ਕਮੇਟੀ 26 ਨੋ 24 ਨੋ ਕੰਪਲੇਨੈਂਟ ਸਾਧੂ ਰਾਮ ਨੇ ਦੱਸਿਆ ਕਿ ਉਹਨਾਂ ਨੂੰ ਦਾਤਰ ਮਾਰ ਕੇ ਤੇ ਡਰਾਤਮ ਘਾ ਕੇ ਤੇ ਉਹਨਾਂ ਕੋਲੋਂ ਸਨੈਚਿੰਗ ਕੀਤੀ ਹੈ ਤੇ ਉਹਨਾਂ ਨੇ ਜਦੋਂ ਪੁਲਿਸ ਨੂੰ ਇਨਫੋਰਮ ਕੀਤਾ ਤੇ ਅਸੀਂ ਮੁਕਦਮਾ ਦਰਜ ਕੀਤਾ 120 ਨੰਬਰ ਮੁਕਦਮਾ ਥਾਣਾ ਸੁਲਤਾਨ ਵਿੱਚ ਤੇ ਮੁਕਦਮਾ ਦਰਜ ਕਰਨ ਤੋਂ ਬਾਅਦ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਕੋਲਰ ਸਾਹਿਬ ਤੇ ਨਿਸ਼ਾਦਰ ਜੀ ਸਟੇਟ ਅਸੀਂ ਟੀਨਸ ਬਣਾ ਕੇ ਤੇ ਸਨੇਚਰ ਨੂੰ ਫੜਿਆ ਤੇ ਜਦੋਂ ਪਹਿਲੇ ਇੱਕ ਸਨੇਚਰ ਨੂੰ ਫੜਿਆ ਅਰਸ਼ਦੀਪ ਸਿੰਘ ਉਸਕੇਲਾ ਨੂੰ ਉਹਦੇ ਨਾਲ ਹੋਰ ਵੀ ਅਸੀਂ ਸਨੇਚਰਸ ਹੋਰ ਫੜੇ ਜਿਨ੍ਹਾਂ ਤੇ ਅਰਸ਼ਦੀਪ ਕੇਲਾ ਤੇ ਚਾਰ ਵਕਤ ਮੇ ਦਰਸੇ ਗਏ ਤੇ ਜਿਹੜਾ ਕੁਲਜੀਤ ਸਿੰਘ ਹੈ ਉਹ ਤੇ ਇੱਕ ਇੱਕ ਮੁਕਦਮਾ ਦਰਸੀ ਤੇ ਉਹਨਾਂ ਨਾਲ ਦੋ ਸੀਗੇ ਲਖਪ੍ਰੀਤ ਸਿੰਘ ਤੇ ਸ਼ਮਸ਼ੀਰ ਸਿੰਘ ਤੇ ਇਹਨਾਂ ਨੂੰ ਫੜ ਕੇ ਕੱਲ ਅਸੀਂ ਫੜਿਆ ਤੇ ਅੱਜ ਅਸੀਂ ਆਪਣਾ ਕੋਰਟ ਵਿੱਚ ਪੇਸ਼ ਕਰਨਾ ਇਹ ਜਿਹੜੀ ਮੋਢਲੀ ਤਰਤੀਸ਼ ਜਿਹੜਾ ਹਾਲੇ ਅਸੀਂ ਪ੍ਰੀਲੀਮਿਨਰੀ ਨਾਨੋ ਪੁਛੇਤੀ ਇੱਕ ਹੋਰ ਇਹਨਾਂ ਨੇ ਐਸਡੀਪੀਸੀ ਦੇ ਮੁਲਾਜ਼ਮ ਕੋਲੋਂ ਸਨੇਚਿੰਗ ਕਰਨ ਦੀ ਕੋਸ਼ਿਸ਼ ਕੀਤੀ ਸੀ ਉਹਦਾ ਵੀ ਮਕਦਮਾ 101 ਨੰਬਰ ਦਰਜ ਹੈਗਾ ਸੁਲਤਾਨਵਿੰਡ ਖਣੇ ਤੇ ਉਦੋਂ ਵੀ ਇਹਨਾਂ ਨੇ ਅਟੈਂਪਟ ਕੀਤੀ ਸੀ ਥੋੜੇ ਪਹਿਲਾਂ ਤੇ ਉਹ ਵੀ ਮੁਕੱਦਮਾ ਸਾਡਾ ਟਰੇਸ ਹੋ ਗਿਆ ਪਰ ਉਦੋਂ ਅਟੈਂਪਟ ਹੀ ਸੀਗੀ ਤੇ ਇਹਨਾਂ ਕੋਲੋਂ ਅਸੀਂ 10 ਮੋਬਾਈਲ ਫੋਨ ਰਿਕਵਰ ਕੀਤੇ ਐ ਦੋ ਦਫ਼ਤਰ ਇੱਕ ਰੌਡ ਤੇ ਇੱਕ ਬਿਨਾ ਨੰਬਰ ਦਾ ਸਿਲੰਡਰ ਰਿਕਵਰ ਕੀਤਾ ਤੇ ਇਹਨਾਂ ਸਾਨੂੰ ਹੋਰ ਵੀ ਉਮੀਦ ਹੈ ਕਿ ਇਹਨਾਂ ਤੋਂ ਹੋਰ ਵੀ ਸਨੇਚਿੰਗਸ ਉਹ ਜਿਹੜੀ ਇਹਨਾਂ ਨੇ ਕੀਤੀਆਂ ਉਹਦੇ ਬਾਰੇ ਵੀ ਰੀਲ ਕਰਨਗੇ ਤੇ ਕਾਫੀ ਸਾਡੇ ਮੁਕਦਮੇ ਜਿਹੜੇ ਪਹਿਲਾਂ ਦਰਜ ਹੋਏ ਆ ਉਹ ਵੀ ਸੋਲਵ ਕਰਨਗੇ ਥੈਂਕ ਯੂ ਉਹ ਹਲੇ ਸਾਨੂੰ ਬਿਨਾ ਨੰਬਰ ਦਾ ਹੋਇਆ ਉਹ ਅਸੀਂ ਹਲੇ ਡੀਟੀ ਆਫਿਸ ਕੋਲ ਕਰਕੇ ਸੀ ਹੈ ਜੀ। ਸਭ ਸਭ ਕਿਹੜੇ ਇਲਾਕੇ ਦੇ ਵਿੱਚੋਂ ਦੇ ਲੋਕ ਲੱਗਦਾ। ਬੇਸਿਕਲੀ ਸੁਲਤਾਨਵਿੰਡ ਏਰੀਆ ਦੇ ਵਿੱਚੋਂ ਦਾਦਾ ਲੜਕੋ ਕੀ ਦੀ ਗੱਲ ਕਰ ਰਹੇ ਹੋ। ਇਹਨਾਂ ਦੀ ਉਮਰ ਇਹਨਾਂ ਦੀ ਉਮਰ ਅਰਾਊਂਡ 19-20 ਸਾਲ ਹੈਗੀ ਹੋਵੇਗੀ। ਕੋਈ ਕੰਮ ਕਰ ਰਹੇ ਨਹੀਂ ਹੈ। ਜਿਹੜੇ ਚਾਰ ਫੜੇ ਹੈ ਉਹਨਾਂ ਚੋਂ ਤਿੰਨ ਤਾਂ ਕੋਈ ਕੰਮ ਤਾਂ ਨਹੀਂ ਕਰਦੇ। ਜਿਹੜਾ ਇੱਕ ਹੈ ਉਹ ਡੱਟ ਬੋਲਟ ਫੈਕਟਰੀ 'ਚ ਕੰਮ ਕਰਦਾ। ਫੈਮਿਲੀ ਬੈਕਗ੍ਰਾਉਂਡ ਕੀ ਹੈ ਸਰ? ਫੈਮਿਲੀ ਬੈਕਗ੍ਰਾਉਂਡ ਤਾਂ ਕੁਝ ਵੀ ਨਹੀਂ ਬੇਲੇ ਹੀ ਕਰਦੇ ਜੀ। ਹਾਂ ਜੀ ਜਿਹੜਾ ਅਰਸ਼ਦੀਪ ਸਿੰਘ ਕੇਲਾ ਹੈਗਾ ਇਹਦੇ ਆਲਰੇਡੀ ਚਾਰ ਫਕਦਮੇ ਦਰਜ ਹੈਗੇ ਆ ਨਾ ਆਈ ਸੀ ਪਚੋਰੀ ਦੇ ਜਿਹੜਾ ਹੈਗਾ ਕੁਲਜੀਤ ਸਿੰਘ ਉੱਤੇ ਵੀ ਇੱਕ ਮੁਕੱਦਮਾ ਦਰਜ ਹੈ। ਨਹੀਂ ਵਕਫਾ ਵਕਫਾ ਥਾਵਾਂ ਤੇ ਲੁੱਟੇ ਆ ਉਹ ਅਸੀਂ ਰਿਕਵਰ ਕੀਤੇ ਆ। ਲੇਕਿਨ ਨੌਕਰੀ ਕਰਦਾ ਇਹ ਤਾਂ ਦਿਨ ਦੇ ਟਾਈਮ ਤੇ ਹੀ ਆ ਜੀ। ਹਾਂ ਜੀ ਹਾਂ ਜੀ ਉਹ ਛੋਟੀ ਮੋਟੀ ਨੌਕਰੀ ਕਰਦਾ ਤੇ ਦਿਨ ਦੇ ਟਾਈਮ ਵੀ ਕਈ ਵਾਰੀ ਕਰਦਾ ਹੁਣਾ ਇਹ ਤੇ ਕਈ ਵਾਰੀ ਕਰਦਾ ਹੀ ਵਾਇਰਸ ਉਹ ਹਲੇ ਤਾਂ ਅਸੀਂ ਇਹਨਾਂ ਨੂੰ ਕੀਤਾ ਹਲੇ ਤਾਂ ਅਸੀਂ ਰਿਕਵਰ ਕੀਤੇ 10 ਮੋਬਾਈਲ ਤੇ ਹਾਲੇ ਅਸੀਂ ਇਹਨਾਂ ਦਾ ਪੁਲਿਸ ਰਿਪੋਰਟ ਲੈਣਾ ਹੈ ਅਦਾਲਤ ਤੋਂ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਅਸੀਂ ਕੰਮ ਕਰਾਂਗੇ ਉਹ ਹਲੇ ਅਸੀਂ ਚੈੱਕ ਕਰਾਂਗੇ ਮੈਡੀਕਲ ਹਲੇ ਬੇਸਿਕਲੀ ਜਿਹੜਾ ਹਲੇ ਸਾਨੂੰ ਪਤਾ ਚੱਲਿਆ ਸੁਲਤਾਨਪੁਰ ਮਿੰਡ ਏਰੀਆ ਦਾ ਸੀਟ ਵਿਜਨ ਏਰੀਆ ਥੋੜਾ ਤਾਂ ਟੋਟਲ ਚਾਰਜ ਹਨ ਹਾਲੇ ਤੱਕ ਜਿਹੜੀ ਸਨ ਜਿਹੜੀ ਤਾਂ ਐਫ ਆਈ ਆਰਸ ਹੋਈਆਂ ਉਹਨਾਂ ਤੋਂ ਸਾਨੂੰ ਹਾਲੇ ਪਤਾ ਚੱਲੇ ਕਿ ਪੰਜ ਸੱਤ ਵਾਰਦਾਤਾਂ ਕਰ ਦਿੱਤੀਆਂ ਉਹ ਤਾਂ ਹਾਲੇ ਡਾਊਕ ਨੰਬਰ ਮਿਲੇ ਹਾਲੇ ਸੇ ਡੀਟੀ ਅਫਸਰ ਤੋਂ ਵੈਰੀਫਾਈ ਕਰਾਂਗੇ ਗੈਂਗ ਕੀ ਅਪਰਿਚੇਟਿਵ ਰਿਪੋਰਟ ਕਰਦੇ ਕਿ ਅੰਦਾਜ਼ਨ ਇਹਨਾਂ ਗੈਂਗ ਹੈਗੇ ਜੀ ਚਾਰਜ ਹਨ ਇਹਦਾ ਗੈਂਗ ਹੈ ਤੇ ਇਕੱਠੀ ਕਰਦੇ ਸੀ ਉਹ ਹਾਲੇ ਅਸੀਂ ਸਾਡੀ अ ऐसे हाले इरमांड लाके तो कॉल भेज कर आएगा हो सकती है नहीं हाले था इटेस टू और लीटू कमाए हाँ जी इन्हें भी कंप्लीट था कि नहीं कई बारी दो भी हाले जड़ी सानू पता चले हैं हाले

ਆਪਣਾ ਇਹਨਾਂ ਦੀ ਇਨਰਟੀ ਲਾਨ ਪੜ੍ਹਾਈ ਲਿਖਾਈ ਵਾਲ ਲਾਨ ਕਿਤੇ ਨੌਕਰੀ ਕਰਨ ਤੇ ਇਹਨਾਂ ਤੇ ਜ਼ਿਆਦਾ ਮਾਨੀਟਰ ਇਹਨਾਂ ਨੂੰ ਮਾਨੀਟਰ ਕਰਕੇ ਤੇ